ਸਤਿ ਸ਼੍ਰੀ ਅਕਾਲ ਜੀ ਦੋਸਤੋ, ਕਿਸਾਨ ਵੀਰੋ, ਮੈਂ ਹੁਣ ਤੁਹਾਨੂੰ ਲੈ ਕੇ ਆਇਆ ਪ੍ਰੀਤ ਦੀ ਸਟਾਲ ਦੇ ਉੱਤੇ। ਪ੍ਰੀਤ ਦਾ ਨਾ ਇਹਨਾਂ ਨੇ ਇੱਕ ਸਾਈਲਜ ਪਾਉਣ ਵਾਸਤੇ ਜਿਹੜਾ ਇਹਨਾਂ ਦਾ ਕਟਰ ਹੈ, ਜਿਹੜੀ ਮਸ਼ੀਨ ਇਹਨਾਂ ਨੇ ਬਣਾਈ, ਆਪਾਂ ਉਹਦੇ ਬਾਰੇ ਇਹਨਾਂ ਕੋਲੋਂ ਜਾਣਕਾਰੀ ਲੈ ਲੈਂਦੇ ਆ। ਵੀਰ ਜੀ ਖੜੇ। ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਵੀਰ ਜੀ, ਇਹ ਜਿਹੜਾ ਆਪਣੇ ਬਣਾਇਆ ਕਾ ਮਸ਼ੀਨ ਬਣਾਈ ਹੈ ਇਹ ਸਾਈਲਜ ਵਾਸਤੇ, ਇਹ ਮਤਲਬ ਕਿੰਨੇ ਹਾਰਸ ਪਾਵਰ ਦੀ ਹੈ, ਮੈਨੂੰ ਦੱਸੋ ਜੀ ਇਹਦੀ।
ਇਹ ਸਰ ਇੱਕ ਸੌ ਤੇਤੀ ਹਾਰਸ ਪਾਵਰ ਦਾ ਇੰਜਣ ਹੈ ਜੀ।
ਅੱਛਾ, ਇਹਦੇ ਵਿੱਚ ਇੰਜਨ ਕਿਹੜਾ ਰੱਖਦੇ ਹੋ ਤੁਸੀਂ?
ਅਸ਼ੋਕ ਲੈ ਅਸ਼ੋਕ ਲੇਲੈਂਡ ਦਾ ਇੰਜਣ ਹੈ ਜੀ, ਇੱਕ ਸੌ ਤੇਤੀ ਹਾਰਸ ਪਾਵਰ ਦਾ ਔਰ ਛੇ ਸਿਲੰਡਰ ਹੈ ਜੀ।
ਛੇ ਸਿਲੰਡਰ ਰੱਖਿਆ ਹੋਇਆ, ਠੀਕ ਹੈ ਜੀ।
ਠੀਕ ਹੈ ਜੀ। ਔਰ ਸਰ ਇਹ ਜਿਹੜਾ ਕਟਰ ਆ, ਇਹ ਆਪਾਂ ਤੁਰਕੀ ਤੋਂ ਇੰਪੋਰਟ ਕਰਦੇ ਹਾਂ ਜੀ।
ਇਟਲੀ ਤੋਂ ਜੀ?
ਤੁਰਕੀ ਤੋਂ।
ਤੁਰਕੀ ਤੋਂ।
ਠੀਕ ਹੈ ਜੀ।
ਇਹ ਕਟਰ ਤੁਹਾਡਾ ਤੁਰਕੀ ਤੋਂ ਇੰਪੋਰਟ ਹੁੰਦਾ।
ਤੁਰਕੀ ਤੋਂ ਆਇਆ, ਚਾਰ ਰੋ ਲੈ ਕੇ ਜਾਂਦਾ ਜੀ ਇਹ।
ਠੀਕ ਹੈ ਜੀ।
ਠੀਕ ਹੈ ਜੀ, ਚਾਰ ਰੋ ਲੈ ਕੇ ਜਾਂਦਾ।
ਚਾਰ ਰੋਲ ਲੈ ਕੇ ਜਾਂਦਾ।
ਇਹਦਾ ਸਾਢੇ ਕੁ ਸੱਤ ਫੁੱਟ ਦਾ ਇਹਦਾ ਏਰੀਆ ਹੈ ਜੀ।
ਅੱਛਾ, ਸਾਢੇ ਸੱਤ ਫੁੱਟ ਏਰੀਆ ਕਵਰ ਕਰ ਲੈਂਦਾ ਹੈ ਜੀ।
ਹਾਂਜੀ।
ਠੀਕ ਹੈ ਸਰ।
ਔਰ ਡੇਢ ਸੌ ਲੀਟਰ ਦਾ ਇਹਦਾ ਫਿਊਲ ਟੈਂਕ ਲੱਗਿਆ ਹੋਇਆ ਜੀ।
ਡੇਢ ਸੌ ਲੀਟਰ ਦਾ ਫਿਊਲ ਟੈਂਕ ਹੈ ਜੀ।
ਹਾਂਜੀ।
ਠੀਕ ਹੈ ਜੀ।
ਬਾਕੀ ਇਹ ਇੰਡੀਆ ਦੇ ਵਿੱਚ ਇੱਕ ਦੋ ਹੀ ਕੰਪਨੀਆਂ ਜਿਹੜੀਆਂ ਬਣਾਉਂਦੀਆਂ ਨੇ, ਉਹਨਾਂ ਵਿੱਚ ਆਪਣਾ ਨਾਮ ਆਉਂਦਾ ਜੀ।
ਹਾਂਜੀ, ਠੀਕ ਹੈ ਜੀ।
ਔਰ ਸਰ ਕਾਮਯਾਬ ਬਹੁਤ ਹੈ ਜੀ ਇਹ ਜੀ।
ਠੀਕ।
ਇਹਦੇ ਵਿੱਚ ਐਡਜਸਟੇਬਲ ਕੀਤਾ ਹੋਇਆ ਜ਼ੀਰੋ ਤੋਂ ਜ਼ੀਰੋ ਤੋਂ ਲੈ ਕੇ ਜ਼ੀਰੋ ਤੋਂ ਲੈ ਕੇ ਵੀਹ ਐਮ ਐਮ ਤੱਕ।
ਸਟੀਅਰਿੰਗ ਹੈ ਜਿਹੜਾ,
ਇਹ ਆਪਣਾ ਜਿਹੜਾ ਦਾਣਾ ਹੁੰਦਾ ਨਾ, ਦਾਣੇ ਦਾ ਤੁਸੀਂ ਕਿੰਨਾ ਪੀਸ ਕਰਨਾ ਜਾਂ ਚਾਰਾ ਜਿਹੜਾ ਆ ਉਹਨੂੰ ਕਿੰਨਾ ਕੁ ਕ੍ਰੈਸ਼ ਕਰ ਦਿੰਦਾ ਇਹ।
ਹਾਂਜੀ, ਉਹਨਾਂ ਕ੍ਰੈਸ਼ ਕਰ ਦਿੰਦਾ। ਠੀਕ ਹੈ ਜੀ।
ਠੀਕ ਹੈ। ਉੱਪਰ ਐਡਜਸਟੇਬਲ ਦਿੱਤਾ ਹੋਇਆ ਸਿਸਟਮ, ਤੁਸੀਂ ਜਿਸ ਤਰ੍ਹਾਂ ਮਰਜ਼ੀ ਆਪਣੇ ਸੁਵਿਧਾ ਦੇ ਅਨੁਸਾਰ ਵੀ ਕਿੰਨਾ ਚਾਰਾ ਆਪਾਂ ਨੂੰ ਚਾਹੀਦਾ ਆ, ਕਿੰਨਾ ਬਰੀਕ ਚਾਹੀਦਾ ਆ, ਕਿੰਨਾ ਮੋਟਾ ਚਾਹੀਦਾ ਆ, ਜਿਹੜਾ ਬੰਦਾ ਉਹ ਆਪਣੇ ਜਿਹੜਾ ਬੰਦਾ ਚਲਾ ਰਿਹਾ ਹੋਏਗਾ ਡਰਾਈਵਰ, ਉਹਦੇ ਕੋਲ ਕੰਟਰੋਲ ਦਿੱਤਾ ਹੋਇਆ ਸਾਰਾ, ਉਹ ਕਰ ਸਕਦਾ ਜੀ।
ਉਹ ਤੁਸੀਂ ਐਡਜਸਟਮੈਂਟ ਕਰ ਸਕਦੇ ਹੋ। ਹਾਂਜੀ, ਠੀਕ ਹੈ ਸਰ।
ਠੀਕ ਹੈ ਜੀ।
ਇਹਨੂੰ ਮਤਲਬ ਜਦੋਂ ਤੁਹਾਡੇ ਕੋਲੋਂ ਕਿਸਾਨ ਖਰੀਦਦਾ, ਕਿਸਾਨ ਨੂੰ ਖਰੀਦਣ ਤੋਂ ਪਹਿਲਾਂ ਤੁਸੀਂ ਕੋਈ ਮਾੜੀ ਮੋਟੀ ਇਹਦੀ ਇਹਦੀ ਟ੍ਰੇਨਿੰਗ ਵੀ ਦਿੰਦੇ ਹੋ?
ਹਾਂਜੀ, ਬਿਲਕੁਲ ਸਰ, ਸਾਡੇ ਬੰਦੇ ਨਾਲ ਜਾਣਗੇ ਜੀ ਜਿਹੜਾ ਬੰਦਾ ਬੁਕਿੰਗ ਕਰਦਾ ਆ।
ਹਾਂ। ਅੱਛਾ ਜੀ।
ਉਸ ਤੋਂ ਬਾਅਦ ਇੱਥੇ ਮੇਨ ਗੱਲ ਦੱਸਦਾ ਮੈਂ ਤੁਹਾਨੂੰ ਇੱਕ, ਇਹਦੇ ਉੱਤੇ ਫਾਈਨਾਂਸ ਆ ਸਰ ਸਰਕਾਰੀ ਬੈਂਕ ਦਾ ਹੀ ਨੱਬੇ ਪਰਸੈਂਟ
ਨੱਬੇ ਪਰਸੈਂਟ ਸਰਕਾਰੀ ਬੈਂਕ ਤੋਂ ਜਿਹੜਾ ਫਾਈਨਾਂਸ ਹੋ ਜਾਊਗਾ।
ਫਾਈਨਾਂਸ ਹੋ ਜਾਏਗਾ। ਔਰ ਉਸ ਤੋਂ ਬਾਅਦ ਸਾਡੇ ਆਪਣੇ ਲੜਕੇ ਆਰ ਐਨ ਡੀ ਵਾਲੇ ਨਾਲ ਜਾਣਗੇ ਜੀ, ਉਹ ਬਕਾਇਦਾ ਚਲਾਉਣਗੇ ਇਹਨੂੰ, ਚਲਾ ਕੇ ਆਪਰੇਟ ਕਰਕੇ ਇੱਕ ਦੋ ਦਿਨ ਨਾਲ ਲਾ ਕੇ, ਉੱਥੇ ਦਿਨ ਲਾ ਕੇ ਚੰਗੀ ਤਰ੍ਹਾਂ ਆਪਰੇਟ ਕਰਕੇ ਨਾਲ ਆਪਣੇ ਕਟਾਈ ਵੀ ਕਰਨਗੇ।
ਅੱਛਾ, ਹਾਂ, ਠੀਕ ਹੈ ਜੀ। ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਉਸ ਤੋਂ ਬਾਅਦ ਜਦ ਕਿਸਾਨ ਸਿੱਖ ਜਾਏਗਾ ਸਾਰਾ ਕੁਝ, ਉਸ ਤੋਂ ਬਾਅਦ ਉਹਦੀ ਆਪਣੇ ਜਦ ਪੂਰਾ ਆਪਰੇਟ ਕਰਨ ਦੀ ਉਹਦੇ ਵਿੱਚ ਸਮਰੱਥਾ ਆ ਗਈ, ਉਸ ਟਾਈਮ ਸਾਡੇ ਲੜਕੇ ਵਾਪਸ ਆਉਣਗੇ।
ਹਾਂਜੀ ਹਾਂਜੀ,
ਜੇ ਕੱਲ੍ਹ ਨੂੰ ਕੋਈ ਪ੍ਰੋਬਲਮ ਆਉਂਦੀ ਆ, ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ, ਠੀਕ ਹੈ ਜੀ, ਫੋਨ ਕਰੋ ਕੰਪਨੀ ਵਿੱਚ।
ਠੀਕ ਹੈ ਜੀ। ਹਾਂਜੀ, ਠੀਕ ਹੈ ਜੀ।
ਸਾਡੀਆਂ ਆਲ ਓਵਰ ਇੰਡੀਆ ਵਿੱਚ ਗੱਡੀਆਂ ਚੱਲ ਰਹੀਆਂ ਨੇ ਜੀ। ਠੀਕ ਹੈ।
ਠੀਕ ਹੈ ਜੀ।
ਵਿੱਚ ਫੋਰਮੈਨ ਹੁੰਦਾ ਜੀ, ਨਾਲ ਕੋਲ ਸਮਾਨ ਹੁੰਦਾ।
ਠੀਕ ਹੈ।
ਠੀਕ ਹੈ।
ਤੁਸੀਂ ਖੇਤ ਵਿੱਚ ਮਤਲਬ ਜਾ ਕੇ ਸਰਵਿਸ ਦਿੰਦੇ ਹੋ,
ਖੇਤ ਵਿੱਚ ਹੀ ਜਾ ਕੇ ਸਰਵਿਸ ਦੇਵਾਂਗੇ, ਕਿਤੇ ਆਉਣ ਜਾਣ ਦੀ ਜ਼ਰੂਰਤ ਨਹੀਂ ਹੈ
ਤੇ ਟਾਇਰ ਤੁਸੀਂ ਮਤਲਬ ਕਸਟਮਰ ਦੀ ਡਿਮਾਂਡ ਤੇ ਲਾ ਕੇ ਦਿੰਦੇ ਹੋ ਜਾਂ ਕਿਹੜੇ ਟਾਇਰ ਲਾ ਕੇ ਦਿੰਦੇ ਹੋ?
ਸਰ। ਕੋਈ ਦਿੱਕਤ ਨਹੀਂ ਆ, ਬੀ ਕੇ ਟੀ ਵੀ ਚੱਲਦਾ ਹੈ ਜੀ, ਐਮ ਆਰ ਐਫ ਵੀ ਚੱਲਦਾ ਆ।
ਹਾਂਜੀ,
ਠੀਕ ਹੈ। ਆਪਣੇ ਟਾਇਰ ਜਿਸ ਤਰ੍ਹਾਂ ਦਾ ਕਸਟਮਰ ਡਿਮਾਂਡ ਹੋਏਗੀ।
ਜਿਸ ਤਰ੍ਹਾਂ ਦੇ ਕਸਟਮਰ ਦੀ ਡਿਮਾਂਡ ਹੋਊਗੀ, ਤੁਸੀਂ ਲਾ ਕੇ ਦੇ ਦੋਗੇ।
ਹਾਂ
ਅੱਛਾ, ਇੱਕ ਤੁਸੀਂ ਦੱਸਿਆ ਕਟਰ ਜਿਹੜਾ ਉਹ ਤੁਰਕੀ ਤੋਂ ਮੰਗਾਉਂਦੇ ਹੋ, ਬਾਕੀ ਜਿਹੜਾ ਇੰਜਣ ਹੈ ਉਹ ਲੇਲੈਂਡ ਦਾ ਹੋ ਗਿਆ, ਬਾਕੀ ਜਿਹੜਾ ਇਹਦਾ ਸਪੇਅਰ ਪਾਰਟ ਆ ਤੁਹਾਡੀ ਆਪਣੀ ਮੈਨੂਫੈਕਚਰ ਆ ਉਹ?
ਹੂੰ ਸਪੇਅਰ ਪਾਰਟ ਸਾਡੇ ਕੋਲ ਸਰ ਐਕਚੁਅਲੀ ਵੀ ਹਨਾ ਪਹਿਲੇ ਹੀ ਅਸੀਂ ਸਟੋਰ ਕਰਕੇ ਰੱਖਿਆ ਹੋਇਆ, ਕਿਉਂਕਿ ਇਹ ਕੁਝ ਦਿਨਾਂ ਦਾ ਸੀਜ਼ਨ ਹੁੰਦਾ ਜੀ ਇਹਦਾ।
ਜੀ। ਅੱਛਾ ਜੀ।
ਠੀਕ ਹੈ, ਮੱਕੀ ਦਾ ਸੀਜ਼ਨ ਜਿਹੜਾ ਆ ਵੱਧ ਤੋਂ ਵੱਧ ਮਹੀਨੇ ਦਾ ਲਗਾ ਲਓ, ਠੀਕ ਹੈ ਨਾ, ਉਸ ਹਿਸਾਬ ਦੇ ਨਾਲ ਆਪਣਾ ਸਭ ਕੁਝ ਪਹਿਲਾਂ ਤਿਆਰ ਕਰਕੇ ਰੱਖਿਆ ਹੋਇਆ ਵੀ ਐਟ ਏ ਟਾਈਮ ਜੇ ਇਹਦੇ ਵਿੱਚ ਵੀ ਕਟਰ 'ਚ ਖਰਾਬੀ ਆਉਂਦੀ ਆ ਤਾਂ ਤੁਰਕੀ ਤੋਂ ਲੈ ਕੇ ਮੰਗਵਾਉਣਾ ਇਹ, ਠੀਕ ਹੈ ਜੀ, ਜਿਹੜਾ ਕੋਸਟਲੀ ਹੈ, ਇੱਕ ਟਾਈਮ ਖਾਊ ਕੰਮ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇਸ ਕਰਕੇ ਸਾਰਾ ਆਪਣੇ ਮਟੀਰੀਅਲ ਅਸੀਂ ਨੇ ਪਹਿਲਾਂ ਸਟੋਰ ਕਰਕੇ ਰੱਖਿਆ ਹੋਇਆ।
ਮੇਰੇ ਕਹਿਣ ਦਾ ਮਤਲਬ ਇਹ ਹੈ ਵੀ ਕੱਲ੍ਹ ਨੂੰ ਕਿਉਂ ਉਹ ਜਿਵੇਂ ਤੁਸੀਂ ਦੱਸਿਆ ਵੀ ਸੀਜ਼ਨ ਇਹਦਾ ਛੋਟਾ ਹੈ, ਜੇਕਰ ਖੇਤ ਵਿੱਚ ਕੋਈ ਖੜਤ ਪੈ ਜਾਂਦੀ ਹੈ ਤਾਂ ਇਹ ਨਹੀਂ ਹੈਗਾ ਵੀ ਕਿਸਾਨ ਨੂੰ ਖੜਨਾ ਪਊਗਾ, ਤੁਸੀਂ ਆ ਕੇ ਸਪੇਅਰ ਪਾਰਟ ਕਰਨੀ ਕੋਈ ਤੰਗੀ ਨਹੀਂ ਆਊਗੀ।
ਹਾਂਜੀ, ਬਿਲਕੁਲ ਨਹੀਂ ਹੈ ਸਰ। ਜਿੰਨਾ ਟਾਈਮ ਦੇ ਵਿੱਚ ਆਉਣ ਜਾਣ ਨੂੰ ਜਿੰਨਾ ਸਮਾਂ ਲੱਗੇਗਾ ਫੋਨ ਕਰਨ ਤੋਂ ਬਾਅਦ, ਉਨੇ ਟਾਈਮ ਦੇ ਵਿੱਚ ਹੀ ਜਿਹੜਾ ਡਿਸਟੈਂਸ ਦਾ ਕਵਰ ਕਰਕੇ ਨਾਲ ਦੀ ਨਾਲ ਜੋ ਪਾਰਟ ਚੇਂਜ ਕਰਨ ਵਾਲਾ ਹੋਏਗਾ ਜਾਂ ਰਿਪੇਅਰ ਕਰਨ ਵਾਲਾ ਹੋਏਗਾ, ਮੁੰਡੇ ਜਾਣਗੇ, ਰਿਪੇਅਰ ਕਰਕੇ ਆਉਣਗੇ ਜੀ।
ਹਾਂਜੀ, ਠੀਕ ਹੈ ਜੀ।
ਠੀਕ ਹੈ ਜੀ। ਇਸ ਦੇ ਨਾਲ ਇੱਕ ਸੌਰੀ ਇਸ ਦੇ ਨਾਲ ਇੱਕ ਆਪਾਂ ਨੇ ਪ੍ਰੋਡਕਟ ਹੋਰ ਵੀ ਤਿਆਰ ਕੀਤਾ, ਉਹ ਵੀ ਤੁਹਾਨੂੰ ਇੰਟਰੋਡਿਊਸ ਕਰਾ ਦਈਏ।
ਤੇ ਹੂੰ ਇਹਦੇ ਬਾਰੇ ਜੇ ਕੋਈ ਮੇਰੇ ਤੋਂ ਕੋਈ ਪੁੱਛਣੋਂ ਰਹਿ ਗਿਆ ਹੋਵੇ, ਤੁਸੀਂ ਕੋਈ ਜਾਣਕਾਰੀ ਹੋਰ ਰਹਿ ਗਈ ਹੋਵੇ ਤੇ ਉਹ ਹੋ ਗਈ ਇਹਦੀ ਜਾਣਕਾਰੀ?
ਇਹਦੇ ਅਸਰ ਮੁਕੰਮਲ ਇਹੀ ਆ ਜੀ। ਠੀਕ ਹੈ ਜੀ।
ਠੀਕ ਹੈ ਜੀ।
ਉਸ ਤੋਂ ਬਾਅਦ ਇਹ ਆਪਣੇ ਟਰਾਲੀ ਵਿੱਚ ਤੁਸੀਂ ਡਾਇਰੈਕਟ ਲੋਡ ਕਰ ਸਕਦੇ ਹੋ ਜੀ। ਜਿਹੜਾ ਅਚਾਰ ਅਚਾਰ ਬਣੇਗਾ ਨਾ, ਉਹ ਤੁਸੀਂ ਨਾਲ ਦੀ ਨਾਲ ਟਰਾਲੀ ਚੱਲ ਇੱਧਰੋਂ ਮਸ਼ੀਨ ਕਟਿੰਗ ਕਰੀ ਜਾਏਗੀ, ਅਚਾਰ ਬਣਾਈ ਜਾਏਗੀ, ਨਾਲ ਦੀ ਨਾਲ ਤੁਸੀਂ ਆਪਣੇ ਆ ਤਿੰਨ ਸੌ ਸੱਠ ਡਿਗਰੀ ਤੇ ਘੁੰਮਦਾ ਜੀ।
ਹਾਂ ਹਾਂ, ਨਾਲ ਟਰਾਲੀ ਦੇ ਵੀ ਤੁਸੀਂ ਲੋਡ ਕਰ ਸਕਦੇ ਹੋ। ਠੀਕ ਹੈ ਜੀ, ਠੀਕ ਹੈ ਜੀ,
ਠੀਕ ਹੈ ਜੀ। ਤੁਸੀਂ ਨਾਲ ਦੀ ਨਾਲ ਟਰਾਲੀ ਦੇ ਵਿੱਚ ਲੋਡ ਕਰ ਸਕਦੇ ਹੋ।
ਠੀਕ ਹੈ ਸਰ।
ਲੋਡ ਕਰਕੇ ਆਪਣਾ ਜਿੱਥੇ ਵੀ ਤੁਸੀਂ ਸਟੋਰ ਕਰਨਾ, ਨਾਲ ਦੀ ਨਾਲ ਸਟੋਰ ਹੋ ਜਾਏਗਾ।
ਤੇ ਹੋਰ ਕਿਹੜਾ ਪ੍ਰੋਡਕਟ ਕਹਿੰਦੇ ਤੁਸੀਂ ਤਿਆਰ ਕੀਤਾ?
ਇੱਕ ਸਰ ਹੋਰ ਪ੍ਰੋਡਕਟ ਆਪਾਂ ਨੇ ਲਾਂਚ ਕੀਤਾ ਨਵਾਂ ਜੀ।
ਹਾਂਜੀ,
ਇਹ ਸਰ ਆਪਾਂ ਨੇ ਆਪਣੇ ਆਲੂ ਦੀ ਖੇਤੀ ਬਹੁਤ ਇੱਧਰ ਦੁਆਬੇ ਵਾਲੀ ਸਾਈਡ ਹੈ ਨਾ, ਆਲੂ ਦੀ ਖੇਤੀ ਬਹੁਤ ਹੁੰਦੀ ਆ ਸਰ, ਤੇ ਉਸ ਦੇ ਸੰਬੰਧ ਵਿੱਚ ਅਸੀਂ ਨੇ ਜਰਮਨ ਤੋਂ ਇੰਪੋਰਟ ਕਰਕੇ ਕਨਵੇਅਰ ਮੰਗਾਇਆ ਜੀ।
ਬਿਲਕੁਲ ਜੀ, ਬਿਲਕੁਲ। ਹਾਂਜੀ।
ਠੀਕ ਹੈ। ਇਹਦਾ ਬੈਨੀਫਿਟ ਇਹ ਆ, ਫੋਰਨ ਦੀ ਚੀਜ਼ ਆ ਬਈ ਇਹ ਘਸਦਾ ਨਹੀਂ ਹੈ ਸਰ, ਨਾ ਖਰਾਬ ਹੁੰਦਾ ਆ।
ਅੱਛਾ ਜੀ, ਠੀਕ ਹੈ ਜੀ,
ਠੀਕ ਹੈ। ਇਹਨਾਂ ਨੇ ਵਧੀਆ ਮਟੀਰੀਅਲ ਨਾਇਲੋਨ ਦੇ ਉੱਪਰ ਕੋਟਿੰਗ ਕੀਤੀ ਹੋਈ ਆ।
ਠੀਕ ਹੈ ਜੀ।
ਠੀਕ ਹੈ ਜੀ। ਆਲੂ ਦੇ ਵਿੱਚ ਕੀ ਹੁੰਦਾ ਆ ਸਰ, ਮੇਨ ਚੀਜ਼ ਹੁੰਦੀ ਆ ਆਲੂ ਦੇ ਵਿੱਚ ਛਿਲਕਾ ਨਹੀਂ ਖਰਾਬ ਹੋਣਾ ਚਾਹੀਦਾ।
ਹਾਂਜੀ,
ਜੇ ਆਲੂ ਦੀ ਫਸਲ ਦੇ ਵਿੱਚ ਛਿਲਕਾ ਖਰਾਬ ਹੋ ਗਿਆ ਤਾਂ ਤੁਹਾਡਾ ਆਲੂ ਬੇਕਾਰ ਹੋ ਜਾਣਾ ਆ।
ਠੀਕ ਹੈ ਜੀ।
ਠੀਕ ਆ, ਫਸਲ ਤੁਹਾਡੀ ਖਰਾਬ ਹੋ ਜਾਣੀ ਆ।
ਹਾਂਜੀ
ਇਹ ਜਿਹੜੀ ਮਸ਼ੀਨ ਆ, ਇਹ ਆਲੂ ਪੱਟਦੀ ਆ, ਪੱਟ ਕੇ ਉਹਨੂੰ ਬਕਾਇਦਾ ਆਪਣੇ ਵਾਈਬ੍ਰੇਟ ਕਰਕੇ ਉਹਦਾ ਜਿਹੜਾ ਆਪਣੇ ਮਿੱਟੀ ਆ ਉਹ ਝਾੜਦੀ ਆ।
ਹਾਂਜੀ ਹਾਂਜੀ,
ਝਾੜਨ ਤੋਂ ਬਾਅਦ ਤੁਹਾਨੂੰ ਜਿਹੜਾ ਪਿੱਛੇ ਆਲੂ ਮਿਲੇਗਾ ਉਹ ਬਿਲਕੁਲ ਸਾਫ਼ ਮਿਲੇਗਾ।
ਠੀਕ ਹੈ ਜੀ।
ਠੀਕ ਹੈ ਜੀ। ਔਰ ਅਸੀਂ ਨੇ ਬਾਕੀ ਕੰਪਨੀਆਂ ਨਾਲੋਂ, ਠੀਕ ਹੈ, ਕੁਛ ਕਿਸਾਨਾਂ ਨੂੰ ਛੋਟ ਦੇ ਰੱਖੀ ਆ ਇਹਦੇ ਵਿੱਚ।
ਅੱਛਾ ਜੀ।
ਠੀਕ ਹੈ ਜੀ। ਉਹਦੇ ਹਿਸਾਬ ਦੇ ਨਾਲ ਇਹ ਨਿਕਾ ਵੀ ਜੋ ਵੀ ਆਪਾਂ ਨੇ ਰੇਟ ਕਰਤਾ।
ਸਬਸਿਡੀ ਹੈਗੀ ਇਹਦੇ ਬਾਰੇ?
ਸਬਸਿਡੀ ਸਰ ਅਪਲਾਈ ਕੀਤੀ ਹੋਈ ਹੈ, ਇਹਦੀ ਵੀ ਕੀਤੀ ਹੋਈ ਹੈ, ਸੈਲਜ ਦੀ ਵੀ ਕੀਤੀ ਹੋਈ ਹੈ, ਲੇਕਿਨ ਥੋੜ੍ਹਾ ਇਲੈਕਸ਼ਨ ਆ ਗਿਆ ਸੀ, ਉਹਦੇ ਕਰਕੇ ਨਹੀਂ ਅਪਰੂਵ ਹੋ ਸਕਿਆ।
ਇਹਨਾਂ ਦੀ ਵੀ ਕੀਤੀ ਹੋਈ ਹੈ। ਅੱਛਾ, ਹਾਲੇ ਪਾਸ ਅਪਰੂਵਡ ਹੋ ਨਹੀਂ ਸਕੀ।
ਅਪਰੂਵ ਆਉਣ ਵਾਲੇ ਟਾਈਮ ਦੇ ਵਿੱਚ ਅਪਰੂਵ ਹੋ ਜਾਏਗਾ, ਕੋਈ ਇਸ਼ੂ ਨਹੀਂ ਹੈ।
ਇਹਦੀ ਵੀ ਮਤਲਬ ਕਿਸਾਨ ਨੂੰ ਖੇਤ ਵਿੱਚ ਕੋਈ ਸਰਵਿਸ ਦੀ ਕੋਈ ਤੰਗੀ ਤਾਂ ਨਹੀਂ ਹੋਊਗੀ?
ਇਹਦੇ ਵਿੱਚ ਕਿਸਾਨ ਨੂੰ ਸਰਵਿਸ ਜਿਹੜੀ ਹੈ ਖੇਤ 'ਚ ਦਿੱਤੀ ਜਾਏਗੀ। ਜਿਸ ਟਾਈਮ ਸੀਜ਼ਨ ਸਟਾਰਟ ਹੋਣਾ ਹੈ, ਉਸ ਤੋਂ ਪਹਿਲਾਂ ਕਿਸਾਨ ਫੋਨ ਕਰੇਗਾ, ਸਾਡੇ ਬੰਦੇ ਜਾਣਗੇ, ਆਰ ਐਂਡ ਡੀ ਕਰਕੇ ਇਹਦੀ ਪੂਰੀ ਦੀ ਪੂਰੀ, ਠੀਕ ਹੈ, ਇਹਨੂੰ ਬਕਾਇਦਾ ਖੇਤ 'ਚ ਚਲਾ ਕੇ, ਠੀਕ ਹੈ, ਕਿਸਾਨ ਨੂੰ ਸਾਰਾ ਕੁਝ ਉਹਦਾ ਆਪਰੇਟ ਕਰਨ ਦਾ।
ਹਾਂਜੀ ਹਾਂਜੀ,
ਇਹਦਾ ਵਿੱਚ ਇੱਕ ਖਾਸ ਗੱਲ ਇਹ ਆ, ਇਹਨੂੰ ਤੁਸੀਂ ਸਰ ਛੱਬੀ ਇੰਚ ਤੇ ਪੰਜਾਬ ਚ ਆਲੂ ਲੱਗਦਾ ਜਾਂ ਤੀਹ ਇੰਚ ਤੇ ਲੱਗਦਾ, ਇਹ ਆਪਾਂ ਨੇ ਸੁਵਿਧਾ ਦੇ ਦਿੱਤੀ ਆ ਵੀ ਇਹ ਜਿਹੜੀ ਮਸ਼ੀਨ ਆ ਇਹ ਤੀਹ ਤੇ ਵੀ ਤੀਹ ਤੇ ਵੀ ਆਪਣੇ ਐਡਜਸਟ ਕਰ ਸਕਦੇ ਹੋ, ਛੱਬੀ ਤੇ ਕਰਨੀ ਹੈ ਛੱਬੀ ਤੇ ਕਰ ਲਓ, ਤੀਹ ਤੇ ਕਰਨੀ ਹੈ ਤਾਂ ਤੁਸੀਂ ਤੀਹ ਤੇ ਇਹਨੂੰ ਐਡਜਸਟ ਕਰ ਸਕਦੇ ਹੋ।
ਹਾਂਜੀ ਹਾਂਜੀ ਠੀਕ ਹੈ ਜੀ।
ਠੀਕ ਹੈ, ਕਿਸਾਨ ਆਪ ਵੀ ਕਰਨਾ ਚਾਹੇ ਤਾਂ ਆਪ ਕਰ ਸਕਦਾ, ਨਹੀਂ ਤਾਂ ਸਾਨੂੰ ਫੋਨ ਕਰਦਾ, ਸਾਡਾ ਆਰ ਐਂਡ ਡੀ ਟੀਮ ਜਾਂਦੀ ਆ, ਉਹ ਕਰ ਦਿੰਦੀ ਆ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਮੇਨ ਆਪਣੇ ਜ਼ਿਆਦਾ ਜਿਹੜਾ ਆਪਣੇ ਪਲਾਂਟਰ ਆਲੂ ਲੱਗਦਾ ਹੈ ਉਹ ਛੱਬੀ ਤੇ ਲੱਗਦਾ ਹੈ ਜਾਂ ਫਿਰ ਤੀਹ ਤੇ ਲੱਗਦਾ ਹੈ।
ਠੀਕ ਹੈ ਜੀ।
ਇਹ ਛੱਬੀ ਤੇ ਐਡਜਸਟ ਕਰਨਾ ਛੱਬੀ ਤੇ ਕਰ ਲਓ, ਤੀਹ ਤੇ ਐਡਜਸਟ ਕਰਨਾ ਤੀਹ ਤੇ ਕਰ ਲਓ।
ਤੀਹ ਤੇ ਐਡਜਸਟ ਕਰਨਾ, ਇਹਦੀ ਐਡਜਸਟਮੈਂਟ ਤੁਸੀਂ ਨਾਲ ਦਿੱਤੀ ਹੋਈ ਹੈ।
ਬਿਲਕੁਲ ਸਰ, ਜਿਹੜੇ ਆਮ ਕੋਈ ਡਿੱਗਰ ਬਣਦੇ ਆ ਪੰਜਾਬ ਦੇ ਵਿੱਚ, ਹਰਿਆਣਾ ਯੂਪੀ ਦੇ ਵਿੱਚ, ਉਹਨਾਂ ਵਿੱਚ ਜੇ ਛੱਬੀ ਤੇ ਆ ਤਾਂ ਛੱਬੀ ਤੇ ਹੀ ਚੱਲਦਾ, ਜੇ ਤੀਹ ਤੇ ਆ ਤਾਂ ਤੀਹ ਤੇ ਚੱਲਦਾ।
ਠੀਕ ਹੈ ਸਰ। ਹਾਂਜੀ। ਠੀਕ ਹੈ ਜੀ। ਠੀਕ ਹੈ ਸਰ।
ਸਾਡੀ ਕੰਪਨੀ ਨੇ ਇਹ ਆਪਣੇ ਬੈਨੀਫਿਟ ਦਿੱਤਾ ਹੋਇਆ, ਠੀਕ ਆ, ਇਹ ਫੈਸਿਲਿਟੀ ਦਿੱਤੀ ਹੋਈ ਆ ਵੀ ਤੁਸੀਂ ਇਹਨੂੰ ਛੱਬੀ ਤੇ ਵੀ ਚਲਾ ਸਕਦੇ ਹੋ, ਤੁਸੀਂ ਇਹਨੂੰ ਤੀਹ ਤੇ ਵੀ ਚਲਾ ਸਕਦੇ ਹੋ।
ਹਾਂਜੀ। ਤੀਹ ਤੇ ਵੀ ਚਲਾ। ਠੀਕ ਹੈ ਸਰ, ਹੋਰ ਇਹਦੇ ਬਾਰੇ ਕੋਈ ਜਾਣਕਾਰੀ ਜੇ ਕੋਈ ਰਹਿ ਗਈ ਹੋਵੇ ਜੀ?
ਇਹਦੇ ਇਹਦੇ ਵਿੱਚ ਇੱਕ ਮੇਨ ਚੀਜ਼ ਆ ਜੀ, ਆਪਣੇ ਜਿਹੜੇ ਆਮ ਇੱਥੇ ਡਿੱਗਰ ਚੱਲ ਰਹੇ ਆ ਜੀ, ਉਹਨਾਂ ਦਾ ਤੁਸੀਂ ਇੱਕ ਸਾਲ ਦੇ ਵਿੱਚ ਚਲਾਉਂਗੇ ਉਹਨੂੰ, ਦੋ ਫਸਲਾਂ ਕੱਢੂਗੇ ਤਾਂ ਉਹਦਾ ਸਰ ਚੈ ਇਹ ਆਪਣੇ ਕਨਵੇਅਰ ਜਿਹੜਾ ਆ, ਸਰੀਆ ਜਿਹੜਾ ਜਾਂ ਜੰਗ ਪੈ ਜਾਏਗਾ ਜਾਂ ਖਰਾਬ ਹੋ ਜਾਏਗਾ ਜਾਂ ਟੁੱਟ ਜਾਏਗਾ।
ਹਾਂਜੀ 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 ਠੀਕ ਹੈ ਜੀ।
ਇਹ ਜਰਮਨ ਤੋਂ ਮੇਡ ਆ ਸਰ, ਜਰਮਨ ਮੇਡ ਆ ਆਪਣੇ। ਇਹਨੂੰ ਨਾ ਤਾਂ ਜੰਗ ਲੱਗੇ ਜੀ, ਨਾ ਇਹ ਟੁੱਟੇ।
ਅੱਛਾ ਜੀ। ਠੀਕ ਹੈ ਜੀ।
ਮੇਨ ਹੈਗਾ ਕਸਾਈ ਦਾ, ਠੀਕ ਹੈ।
ਹਾਂਜੀ
ਕਿਸਾਨਾਂ ਨੂੰ ਦਿੱਕਤ ਕੀ ਆਉਂਦੀ ਆ, ਜਾਲ ਉਹਨਾਂ ਦਾ ਹਰ ਸਾਲ ਉਹਨਾਂ ਨੂੰ ਪੈਸੇ ਲਾਉਣੇ ਪੈਂਦੇ ਆ, ਜਾਲ ਚੇਂਜ ਕਰਨਾ ਪੈਂਦਾ ਕਿਉਂਕਿ ਘਸ ਜਾਂਦਾ ਹੈ, ਘਸ ਜਾਂਦਾ, ਕਮਜ਼ੋਰ ਹੋ ਜਾਂਦਾ, ਟੁੱਟ ਜਾਂਦਾ ਆ।
ਹਾਂਜੀ। ਟੁੱਟ ਜਾਂਦਾ ਹੈ ਜੀ।
ਇਹ ਚੀਜ਼ ਜਿਹੜੀ ਜਰਮਨ ਤੋਂ ਮੰਗਾਈ ਆ, ਇਹ ਸਰ ਕਈ ਸਾਲ ਚੱਲੇਗਾ, ਪੰਜ ਤੋਂ ਸੱਤ ਸਾਲ ਦੀ ਗਾਰੰਟੀ ਆ। ਇਹ ਜਾਲ ਨਾ ਘਸੇਗਾ, ਠੀਕ ਹੈ।
ਠੀਕ ਹੈ।
ਜੇ ਟੁੱਟਦਾ ਵੀ ਆ ਤਾਂ ਉਹਦਾ ਵੀ ਅਸੀਂ ਪ੍ਰਬੰਧ ਕਰ ਰੱਖਿਆ ਹੈ। ਟੁੱਟਣ ਦਾ ਵੈਸੇ ਕੋਈ ਚਾਂਸ ਨਹੀਂ ਆ, ਲੇਕਿਨ ਕਿਉਂਕਿ ਮਸ਼ੀਨਰੀ ਆ, ਕੁਝ ਵੀ ਹੋ ਸਕਦਾ।
ਕੁਛ ਵੀ ਹੋ ਸਕਦਾ ਹੈ ਜੀ।
ਤਾਂ ਇਹ ਪੰਜ ਤੋਂ ਸੱਤ ਸਾਲ ਇਹਦੀ ਲਾਈਫ ਆ ਸਰ, ਇਹ ਕਨਵੇਅਰ ਖਰਾਬ ਨਹੀਂ ਹੋਏਗਾ।
ਜੀ। ਠੀਕ ਹੈ। ਟੋਟਲ ਮਸ਼ੀਨਰੀ ਦੀ ਜਿਹੜੀ ਗਾਰੰਟੀ ਵਾਰੰਟੀ ਕਿੰਨੀ ਹੈ ਤੁਹਾਡੀ ਇਹ?
ਸਰ ਇੱਕ ਸੀਜ਼ਨ ਦੀ ਗਾਰੰਟੀ ਹੁੰਦੀ ਹੈ ਜੀ, ਠੀਕ ਹੈ, ਲੇਕਿਨ ਫਿਰ ਵੀ
ਠੀਕ ਹੈ ਜੀ। ਇਹਦਾ ਵੀ ਮੈਂ ਤੁਹਾਨੂੰ ਜੇ ਪੁੱਛਾਂ ਵੀ ਜੇ
ਰੇਟ ਸਰ ਇਹਦਾ ਸਾਢੇ ਸੱਤ ਲੱਖ ਰੁਪਈਆ ਜੀ। ਹਾਂਜੀ
ਕਿਸਾਨ ਨੂੰ ਮਤਲਬ ਖੇਤ ਦੇ ਵਿੱਚ ਕੋਈ ਪਰੇਸ਼ਾਨੀ ਤਾਂ ਨਹੀਂ ਆਊਗੀ ਕਿਸੇ ਸਪੇਅਰ ਪਾਰਟ ਵੱਲੋਂ ਜੀ?
ਸਰ, ਕਿਸਾਨ ਨੂੰ ਅਸੀਂ ਡੈਮੋ ਲਾਏ ਨੇ ਪਹਿਲਾਂ, ਜੇ ਕੋਈ ਦਿੱਕਤ ਪਰੇਸ਼ਾਨੀ ਆਉਂਦੀ ਆ ਤਾਂ ਸਾਡੀ ਫੋਰਮੈਨ ਵਗੈਰਾ ਆਲਰੇਡੀ, ਠੀਕ ਹੈ, ਤਿਆਰ ਹੁੰਦੇ ਨੇ।
ਜੀ। ਠੀਕ
ਜਿੰਨਾ ਡਿਸਟੈਂਸ ਟਾਈਮ ਪਹੁੰਚਣ ਨੂੰ ਲੱਗੇਗਾ ਉਨਾ ਹੀ ਲੱਗੇਗਾ।
ਠੀਕ ਹੈ।
ਬਾਕੀ ਪਾਰਟਸ ਵਗੈਰਾ ਸਾਡੇ ਕੋਲ ਗੱਡੀਆਂ ਕੋਲ ਫੋਰਮੈਨ ਦੇ ਵਿੱਚ ਆਪਣੇ ਆਲਰੇਡੀ ਲੋਡ ਕਰਕੇ ਪੰਜਾਬ ਦੇ ਵਿੱਚ ਫਿਰਦੇ ਨੇ ਸੀਜ਼ਨ ਦੇ ਟਾਈਮ।
ਠੀਕ ਹੈ ਸਰ।
ਜੇ ਕਿਤੇ ਵੀ ਕਾਲ ਆਉਂਦੀ ਆ ਤਾਂ ਉੱਥੇ ਨਾਲ ਦੀ ਨਾਲ ਸਪੇਅਰ ਪਾਰਟ ਪਹੁੰਚ ਕੇ ਰਿਪੇਅਰ ਕੀਤੀ ਜਾਂਦੀ ਹੈ ਜੀ।
ਠੀਕ ਹੈ ਸਰ। ਨਾਲ ਦੀ ਨਾਲ ਪਹੁੰਚਦੇ ਆ ਜੀ। ਠੀਕ ਹੈ ਸਰ, ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਮੈਨੂੰ ਇਹ ਜਾਣਕਾਰੀ ਦਿੱਤੀ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।
ਠੀਕ ਹੈ sir, thank you sir, thank you, thank you.